ਚਵਰਾਂ ਛਤਰਾਂ ਤਖਤਾਂ ਦੇ ਮਾਲਕ ਭਗਤ ਵਛਲ ਕਿਰਪਾ ਨਿਧਾਨ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਚਰਨ ਕਮਲਾਂ ਅੰਦਰ ਜੁੜ ਬੈਠੇ ਸਤਸੰਗੀਓ, ਪਾਓ ਗੁਰਫਤਿਹ ਦੀ ਸਾਂਝ। ਇੱਕੋ ਵਾਰੀ ਕਹਿਣ ਤੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਵਡਭਾਗੇ ਆ ਆਪਾਂ ਜਿਨ੍ਹਾਂ ਨੂੰ ਸਤਿਗੁਰਾਂ ਦੀ ਪਾਵਨ ਗੋਦ ਦਾ ਨਿੱਘ ਮਿਲਿਆ ਹੈ। ਅੱਜ ਜਿੱਥੇ ਅਸੀਂ ਨਵੇਂ ਸਾਲ ਦੀਆਂ ਖੁਸ਼ੀਆਂ ਮਨਾਉਂਦੇ ਹਾਂ, ਉੱਥੇ ਦੋ ਮਹੀਨੇ ਨੇ ਸਾਲ ਦੇ ਵਿੱਚ, ਇੱਕ ਪੋਹ ਦਾ ਮਹੀਨਾ ਤੇ ਇੱਕ ਜੂਨ ਦਾ ਮਹੀਨਾ। ਖਾਲਸੇ ਦੇ ਇਤਿਹਾਸ ਦੇ ਵਿੱਚ ਜਿਹਦੇ ਸ਼ਬਦ ਨੇ, ਜਿਹਦੇ ਅੱਖਰ ਨੇ, ਉਹ ਲਹੂ ਦੇ ਨਾਲ ਲਿਖੇ ਗਏ ਨੇ। ਇੱਕ ਹਫ਼ਤੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪਰਿਵਾਰ ਖੇਰੂ ਖੇਰੂ ਹੋ ਗਿਆ। ਮਰ ਕੇ ਸਭ ਦਾ ਵਿਛੋੜਾ ਪੈ ਜਾਣਾ ਹੈ, ਪਰ ਇਹ ਪਹਿਲਾ ਇਤਿਹਾਸ ਹੈ ਜਿੱਥੇ ਜਿਉਂਦਿਆਂ ਦੇ ਵਿਛੋੜੇ ਪਏ। ਇਹ ਕੁਰਬਾਨੀਆਂ ਜੇ ਮਹਾਰਾਜ ਨੇ ਕੀਤੀਆਂ ਤਾਂ ਅਸੀਂ ਅੱਜ ਇਹ ਆਜ਼ਾਦੀਆਂ ਮਾਣਦੇ ਹਾਂ। ਕਿਸੇ ਮੰਦਿਰ ਦੇ ਵਿੱਚ ਟੱਲ ਨਾ ਖੜਕਦੇ, ਕਿਸੇ ਦੇ ਕੋਈ ਕੋਈ ਜਨੇਊ ਨਾ ਹੁੰਦਾ, ਕਿਸੇ ਦੇ ਕੋਈ ਗਾਤਰਾ ਨਾ ਹੁੰਦਾ, ਮੁਖ ਤੇ ਦਾੜ੍ਹੀ ਨਾ ਹੁੰਦੀ। ਨਾ ਅਬ ਕੀ ਨਾ ਤਬ ਕੀ ਬਾਤ ਕਰੂੰ ਜਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋ ਸੁੰਨਤ ਹੋਤੀ ਸਭ ਕੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੇ ਕੁਰਬਾਨੀਆਂ ਕੀਤੀਆਂ ਤਾਂ ਅੱਜ ਅਸੀਂ ਆਜ਼ਾਦ ਹੋਏ ਹਾਂ।
ਇਧਰੋਂ ਕਰਦੇ।
ਕੋਈ ਮਾਇਆ ਦਾਨ ਕਰਦਾ ਹੈ, ਕੋਈ ਅੰਨ ਦਾਨ ਕਰਦਾ ਹੈ, ਪਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਰਬੰਸ ਦਾਨ ਕੀਤਾ। ਸਰਬੰਸ ਦਾਨ ਕਰਨ ਤੋਂ ਬਾਅਦ, ਸਾਰੇ ਜੰਗਾਂ ਯੁੱਧਾਂ ਤੋਂ ਬਾਅਦ ਸਿੰਘਾਂ ਨੇ ਬੇਨਤੀ ਕੀਤੀ, ਮਹਾਰਾਜ ਤੁਹਾਨੂੰ ਪਾਤਸ਼ਾਹ ਕਹੀਏ ਕਿ ਸ਼ਹਿਨਸ਼ਾਹ ਕਹੀਏ, ਬਾਦਸ਼ਾਹ ਕਹੀਏ? ਤਾਂ ਉੱਥੇ ਮਹਾਰਾਜ ਜੀਆਂ ਨੇ ਪਾਵਨ ਬਚਨ ਕੀਤੇ। ਹੋ ਜਦੋਂ ਕੌਮ ਦਾ ਕੋਈ ਸਹਾਰਾ ਨਹੀਂ ਸੀ, ਤਾਂ ਹੀ ਪਿਤਾ ਦਾ ਸੱਲ ਸਹਾਰਿਆ ਮੈਂ। ਮਾਤਾ ਗੁਜਰੀ ਸਰਹੰਦ ਦੇ ਵਿੱਚ ਗੁਜਰੀ, ਜਿਵੇਂ ਗੁਜਰਿਆ ਵਕਤ ਗੁਜ਼ਾਰਿਆ ਮੈਂ। ਚਾਰ ਪੁੱਤ ਬਖਸ਼ੇ ਪਰਮਾਤਮਾ ਨੇ, ਉਹ ਵੀ ਜੋੜਾ ਜੋੜਾ ਕਰਕੇ ਵਾਰਿਆ ਮੈਂ। ਓਏ ਮੈਨੂੰ ਨਾ ਆਖੋ ਸ਼ਹਿਨਸ਼ਾਹ ਸਿੰਘੋ, ਕਿਸ਼ਤਾਂ ਵਿੱਚ ਤਾਂ ਕਰਜ਼ ਉਤਾਰਿਆ ਮੈਂ, ਕਿਸ਼ਤਾਂ ਵਿੱਚ ਤਾਂ ਕਰਜ਼ ਉਤਾਰਿਆ ਮੈਂ। ਹੌਸਲਾ ਸੀ ਵੈਰੀ ਦਾ ਪਹਾੜ ਵਰਗਾ, ਡਰ ਸੀਗਾ ਸ਼ੇਰ ਦੀ ਦਹਾੜ ਵਰਗਾ। ਹੌਸਲਾ ਸੀ ਵੈਰੀ ਦਾ ਪਹਾੜ ਵਰਗਾ, ਡਰ ਸੀਗਾ ਸ਼ੇਰ ਵੀ ਦਹਾੜ ਵਰਗਾ। ਸ਼ੇਰ ਨੂੰ ਬੱਬਰ ਸ਼ੇਰ ਜੇ ਨਾ ਪਾਲਦਾ, ਸ਼ੇਰ ਨੂੰ ਬੱਬਰ ਸ਼ੇਰ ਜੇ ਨਾ ਪਾਲਦਾ, ਬੈਰੀਆਂ ਦਾ ਕੰਮ ਨਾ ਤਮਾਮ ਹੋਣਾ ਸੀ। ਬਾਜਾਂ ਵਾਲਾ ਜੇ ਨਾ ਸਰਬੰਸ ਵਾਰਦਾ, ਇੰਡੀਆ ਨੇ ਅੱਜ ਵੀ ਗੁਲਾਮ ਹੋਣਾ ਸੀ। ਬਾਜਾਂ ਵਾਲਾ ਜੇ ਨਾ ਸਰਬੰਸ ਵਾਰਦਾ, ਭਾਰਤ ਨੇ ਅੱਜ ਵੀ ਗੁਲਾਮ ਹੋਣਾ ਸੀ। ਲਾਲ ਕਿਲੇ ਉੱਤੇ ਨਾ ਤਿਰੰਗਾ ਝੂਲਦਾ, ਲੱਭਦਾ ਨਾ ਬੰਦਾ ਕੋਈ ਹਿੰਦ ਮੂਲ ਦਾ। ਲਾਲ ਕਿਲੇ ਉੱਤੇ ਨਾ ਤਿਰੰਗਾ ਝੂਲਦਾ, ਲੱਭਦਾ ਨਾ ਬੰਦਾ ਕੋਈ ਹਿੰਦ ਮੂਲ ਦਾ। ਵਾਹਿਗੁਰੂ ਰਾਮ ਕੋਈ ਨਾ ਉਚਾਰਦਾ, ਵਾਹਿਗੁਰੂ ਰਾਮ ਕੋਈ ਨਾ ਉਚਾਰਦਾ, ਬੁੱਲਾਂ ਉੱਤੇ ਅੱਲਾ ਉਹਦਾ ਨਾਮ ਹੋਣਾ ਸੀ। ਬਾਜਾਂ ਵਾਲਾ ਜੇ ਨਾ ਸਰਬੰਸ ਵਾਰਦਾ, ਇੰਡੀਆ ਨੇ ਅੱਜ ਵੀ ਗੁਲਾਮ ਹੋਣਾ ਸੀ। ਬਾਜਾਂ ਵਾਲਾ ਜੇ ਨਾ ਸਰਬੰਸ ਵਾਰਦਾ, ਭਾਰਤ ਨੇ ਅੱਜ ਵੀ ਗੁਲਾਮ ਹੋਣਾ ਸੀ। ਗਾਤਰੇ ਤੇ ਜੰਜੂ ਪਾਲਿਆ ਨਾ ਲੱਭਦੇ, ਦਾੜੇ ਨਾਲ ਅੱਜ ਨਾ ਮੁਸ਼ਾਇਰੇ ਫੱਬਦੇ। ਆ ਗਾਤਰੇ ਤੇ ਜੰਜੂ ਪਾਲਿਆ ਨਾ ਲੱਭਦੇ, ਦਾੜੇ ਨਾਲ ਅੱਜ ਨਾ ਮੁਸ਼ਾਇਰੇ ਫੱਬਦੇ। ਜੇ ਰਾਜੇ ਨਾ ਵੱਡਾ ਹੁੰਦਾ ਸਰਦਾਰ ਦਾ, ਜੇ ਰਾਜੇ ਨਾ ਵੱਡਾ ਹੁੰਦਾ ਸਰਦਾਰ ਦਾ, ਸਭ ਦਾ ਧਰਮ ਇਸਲਾਮ ਹੋਣਾ ਸੀ। ਬਾਜਾਂ ਵਾਲਾ ਜੇ ਨਾ ਸਰਬੰਸ ਵਾਰਦਾ, ਇੰਡੀਆ ਨੇ ਅੱਜ ਵੀ ਗੁਲਾਮ ਹੋਣਾ ਸੀ। ਬਾਜਾਂ ਵਾਲਾ ਜੇ ਨਾ ਸਰਬੰਸ ਵਾਰਦਾ, ਆ ਭਾਰਤ ਨੇ ਅੱਜ ਵੀ ਗੁਲਾਮ ਹੋਣਾ ਸੀ। ਚਿੱਟੇ ਦਿਨ ਚਿੜੀਆਂ ਨੂੰ ਪੈਂਦੇ ਬਾਜ ਸੀ, ਬਾਜਾਂ ਨੂੰ ਹਰਾਉਣਾ ਬੜਾ ਔਖਾ ਕਾਜ ਸੀ। ਚਿੱਟੇ ਦਿਨ ਚਿੜੀਆਂ ਨੂੰ ਪੈਂਦੇ ਬਾਜ ਸੀ, ਬਾਜਾਂ ਨੂੰ ਹਰਾਉਣਾ ਬੜਾ ਔਖਾ ਕਾਜ ਸੀ। ਖਾਲਸਾ ਜੇ ਮੌਤ ਦਾ ਨਾ ਰੂਪ ਧਾਰਦਾ, ਖਾਲਸਾ ਜੇ ਮੌਤ ਦਾ ਨਾ ਰੂਪ ਧਾਰਦਾ, ਔਰਤਾਂ ਨੇ ਅੱਜ ਵੀ ਨਿਲਾਮ ਹੋਣਾ ਸੀ। ਬਾਜਾਂ ਵਾਲਾ ਜੇ ਨਾ ਸਰਬੰਸ ਵਾਰਦਾ, ਇੰਡੀਆ ਨੇ ਅੱਜ ਵੀ ਗੁਲਾਮ ਹੋਣਾ ਸੀ। ਬਾਜਾਂ ਵਾਲਾ ਜੇ ਨਾ ਸਰਬੰਸ ਵਾਰਦਾ, ਆ ਭਾਰਤ ਨੇ ਅੱਜ ਵੀ ਗੁਲਾਮ ਹੋਣਾ ਸੀ।
ਕਦੇ ਵੀ ਸ਼ਹੀਦ ਨਹੀਂ ਭੁਲਾਉਣੇ ਚਾਹੀਦੇ, ਪੈਰ ਪੈਰ ਉੱਤੇ ਯਾਦ ਆਉਣੇ ਚਾਹੀਦੇ। ਕਦੇ ਵੀ ਸ਼ਹੀਦ ਨਹੀਂ ਭੁਲਾਉਣੇ ਚਾਹੀਦੇ, ਪੈਰ ਪੈਰ ਉੱਤੇ ਯਾਦ ਆਉਣੇ ਚਾਹੀਦੇ। ਸੂਰਮਾ ਜੇ ਚਿੱਲੇ ਤੇ ਨਾ ਤੀਰ ਝਾੜਦਾ, ਸੂਰਮਾ ਜੇ ਚਿੱਲੇ ਤੇ ਨਾ ਤੀਰ ਝਾੜਦਾ।